ਬਾਬਾ ਜੀ, ਕੀ ਕਹਿਣਾ ਚਾਹੋਗੇ, ਪਿੰਡ ਚੂੰਘਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸਾਲ ਜਿਹੜੇ ਗੁਰਮਤਿ ਸੰਗਮ ਉਹ ਕਰਵਾਏ ਜਾਂਦੇ ਹਨ, ਕੀ ਕਹੋਗੇ ਤੁਸੀਂ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੀ ਟੀਮ ਦਾ ਗੁਰੂ ਗੁਰੂ ਘਰ ਆਉਣ 'ਤੇ ਬਹੁਤ ਬਹੁਤ ਧੰਨਵਾਦ। ਅਸੀਂ ਇੱਥੇ ਬਾਬਾ ਨਾਹਰ ਸਿੰਘ ਤੋਂ ਐਤਕੀ ਚੱਲ ਕੇ ਬਾਬਾ ਜੀ ਦੋ ਸਾਲ ਹੋ ਗਏ ਉਹਨਾਂ ਸੁਰਗਵਾਸ ਹੋ ਗਏ, ਉਸ ਤੋਂ ਬਾਅਦ ਵੀ ਐਤਕੀ ਤੀਜੀ ਕੁਰਤਰੀ ਚੱਲ ਰਹੀ ਹੈ ਜੀ ਇਹ ਇਸ ਪ੍ਰੋਗਰਾਮ ਦੀ। ਇਹ ਉਨੱਤੀਵਾਂ ਸਾਲਾਨਾ ਪ੍ਰੋਗਰਾਮ ਆ। ਇਹ ਸਾਰੇ ਪਿੰਡ ਦੇ ਸਹਿਯੋਗ ਨਾਲ, ਨਗਰ ਪੰਚਾਇਤ ਨਾਲ ਅਤੇ ਹੋਰ ਆਸੇ ਪਾਸੇ ਦੇ ਪਿੰਡਾਂ ਦੀ ਸੰਗਤ ਨਾਲ ਅਤੇ ਸਹਿਯੋਗ ਨਾਲ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਇਹ ਸਾਰੇ ਇੱਥੇ ਹ- ਹਰ ਵਿਅਕਤੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈਗਾ। ਇਹਦੇ ਵਿੱਚ ਕੀ ਕੀਰਤਨੀ ਜਥੇ, ਰਾਗੀ ਢਾਡੀ ਬਹੁਤ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਵੱਲੋਂ ਵੀ ਆ ਰਹੇ ਆ ਅਤੇ ਇਹਦੇ ਵਿੱਚ ਬਾਬਾ ਕਮਾਲੂ ਵਾਲੇ ਬਾਬਾ ਹਰਪ੍ਰੀਤ ਸਿੰਘ ਜੀ ਕੀਰਤਨ ਜਥਾ ਆਊਗਾ ਜੀ, ਬਾਬਾ ਮਨਮੋਹਨਪ੍ਰੀਤ ਸਿੰਘ ਜੀ ਚੀਮੇ ਜੋਧਪੁਰ ਵਾਲੇ ਆਉਣਗੇ ਅਤੇ ਲੌਂਗੋਵਾਲ ਤੋਂ ਲੌਂਗੋਵਾਲ ਜਿਹੜਾ ਸ਼੍ਰੋਮਣੀ ਕਮੇਟੀ ਦਾ ਅੰਮ੍ਰਿਤਸਰ ਤੋਂ ਢਾਡੀ ਜੱਥਾ ਵੀ ਆਏਗਾ ਅਤੇ ਹੋਰ ਕਵੀਸ਼ਰ ਧਨੌਲੇ ਵਾਲੇ ਬ੍ਰਦਰਜ਼ ਅਤੇ ਮੌੜ ਮਾਲਵਾ ਜਿਹੜੇ ਇੰਟਰਨੈਸ਼ਨਲ ਕਵੀਸ਼ਰ ਆ ਉਹ ਵੀ ਆ ਰਹੇ ਆ ਜੀ ਇੱਥੇ। ਅਤੇ ਬਹੁਤ ਇੱਥੇ ਹੋਰ ਜੱਗ ਉੱਦਾਂ ਦਾ ਚੱਲ ਰਿਹਾ ਜੀ, ਹਰ ਰੋਜ਼ ਲੰਗਰ ਪੂਰੀ ਸੰਗਤ ਆ ਕੇ ਛਕ ਰਹੀ ਹੈ ਜੀ।
ਬਾਬਾ ਜੀ, ਜਿਹੜਾ ਸੰਗਮ ਹੈ, ਇਹ ਜਿਹੜਾ ਪ੍ਰੋਗਰਾਮ ਹੈ ਉਹ ਕਿੰਨੇ ਦਿਨ- ਕਿੰਨੇ ਦਿਨ ਚੱਲੂਗਾ ਜੀ? ਉਨੱਤੀ ਤੋਂ ਸ਼ੁਰੂ ਕੇ
ਇਹ ਤਿੰਨ ਨਾ ਇਹ ਤਿੰਨ ਤਿੰਨ ਦਿਨ ਚੱਲਦਾ ਜੀ ਇਹ, ਉਨੱਤੀ, ਤੀਹ, ਇੱਕ ਜੀ, ਇੱਕ ਨੂੰ ਇਹਦੀ ਸਮਾਪਤੀ ਹੈ ਜੀ।
ਉਨੱਤੀ ਤੋਂ ਸ਼ੁਰੂ ਕੇ। ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਬਾਬਾ ਜੀ, ਇੱਕ ਗੱਲ ਹੋਰ ਵੀ ਇੱਥੇ ਤੁਹਾਡੇ ਜਿਹੜੇ ਨਗਰ ਦੇ ਲੋਕ ਨੇ ਹਨਾ, ਜਾਂ ਨੌਜਵਾਨਾਂ ਦੀ ਗੱਲ ਕਰੀਏ ਆਪਾਂ, ਮਾਵਾਂ ਭੈਣਾਂ ਦੀ ਗੱਲ ਕਰੀਏ, ਤਾਂ ਇੱਕ ਬੜੀ ਸ਼ਰਧਾ ਦੇਖਣ ਨੂੰ ਮਿਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਿੰਡ ਦੀਆਂ ਗਲੀਆਂ ਨੂੰ ਪੂਰਾ ਸਾਫ਼ ਕਰ ਰਹੇ ਨੇ ਜੀ ਹਨਾ, ਜਿਵੇਂ ਆਪਾਂ ਕਹਿ ਦਈਏ ਪੂਰੇ ਪਿੰਡ ਦੀ ਸਫਾਈ ਕਰ ਕਰ ਰਹੇ ਨੇ ਜੀ।
ਹਾਂਜੀ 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 ਹਾਂਜੀ। ਇੱਥੇ ਸਾਰਾ ਪਿੰਡ ਜਿਹੜੇ ਆਪਣੇ ਪਿੰਡ ਦੇ ਨਗਰ ਦੇ ਨੌਜਵਾਨ ਆ ਜੀ, ਉਹ ਵੀ ਪੂਰੇ ਪਾਣੀ ਆਪਣੇ ਬੀਹਾਂ ਦੀ ਸਫਾਈ ਕਰ ਰਹੇ ਆ ਅਤੇ ਮਾਈਆਂ ਬੀਬੀਆਂ ਲੰਗਰ ਪ੍ਰਸ਼ਾਦੇ ਦੀ ਦੀ ਸੇਵਾ ਕਰ ਰਹੀਆਂ ਅਤੇ ਹੋਰ ਵੱਧ ਹੋਰ ਪੈਸੇ ਦਾ, ਹੋਰ ਲੰਗਰ ਦੇ ਰਾਸ਼ਨ ਪਾਣੀ ਦਾ ਬਹੁਤ ਵੱਧ ਸਹਿਯੋਗ ਦੇ ਰਹੇ ਆ ਜੀ। ਅਤੇ ਇੱਥੇ ਅੰਮ੍ਰਿਤ ਸੰਚਾਰ ਦਾ ਤੀਹ ਤੀਹ ਦਸੰਬਰ ਨੂੰ ਛਕਾਇਆ ਜਾਏਗਾ ਜੀ, ਜਿਸ ਜੋ ਆਪਣੇ ਕਕਾਰ ਮੁਫਤ ਦਿੱਤੇ ਜਾਣਗੇ ਅਤੇ ਨਾਲੇ ਅੱਖਾਂ ਦਾ ਕੈਂਪ ਆਪਣੇ ਆੜ੍ਹਤੀਏ ਪਰਿਵਾਰ ਵੱਲੋਂ ਲਾਇਆ ਜਾਂਦਾ ਜੀ, ਉਹ ਵੀ ਦਵਾਈਆਂ ਅਤੇ ਹੋਰ ਉਹਨਾਂ ਦਾ ਲੈਂਜ ਪਾਉਣ ਦਾ ਸਾਰਾ ਪ੍ਰਬੰਧ ਉਹਨਾਂ ਦਾ ਹੀ ਮੁਫਤ ਹੋਊਗਾ ਜੀ।
ਹੂੰ ਠੀਕ ਹੈ ਜੀ। ਬਾਬਾ, ਇਸ ਸਥਾਨ ਦਾ ਕੀ ਨਾਮ ਹੈ ਇਸ ਸਥਾਨ ਦਾ ਜੀ?
ਇਹ ਗੁਰਦੁਆਰਾ ਸਾਹਿਬ ਪਿੰਡ ਚੂੰਘਾਂ ਜੀ ਹੈ।
ਠੀਕ ਹੈ ਜੀ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਉਨੱਤੀ ਤੋਂ ਲੈ ਕੇ ਇੱਕ ਤਰੀਕ ਤੱਕ ਜਿਹੜੇ ਪ੍ਰੋਗਰਾਮ ਤੁਹਾਡਾ ਚੱਲੇਗਾ, ਕੀਰਤਨ ਜਥਾ ਆਵੇਗਾ ਜੀ, ਕਥਾਵਾਚਕ ਆਉਣਗੇ, ਤਾਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਉਹ ਲਾਹਾ ਲੈਣ ਜੀ ਤਾਂ?
ਹਾਂਜੀ ਹਾਂਜੀ। ਅਸੀਂ ਐਂ ਕਹਿੰਦੇ ਵੱਧ ਵੱਧ ਤੋਂ ਵੱਧ ਇੱਥੇ ਆਉਣ ਜੀ ਅਤੇ ਅੰਮ੍ਰਿਤ ਸੰਚਾਰ ਕਰਨ ਅਤੇ ਆਪਦਾ ਅੱਖਾਂ ਦਾ ਕੈਂਪ ਲੱਗਦਾ, ਉਹਦੇ 'ਚ ਅੱਖਾਂ ਦੀ ਦਵਾਈ ਲੈਣ, ਅੱਖਾਂ ਦਿਖਾਉਣ, ਚੈੱਕਅਪ ਕਰਾਉਣ ਜੀ ਅਤੇ ਹਾਂ ਲਾਹਾ ਲੈਣ ਜੀ।
ਅੱਛਾ, ਉਹਦਾ ਲਾਹਾ ਲੈਣ ਜੀ ਅੱਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਪਿੰਡ ਚੂੰਘਾਂ ਗੁਰੂ ਘਰ ਦੇ ਵਿੱਚ ਜਿਹੜੇ ਲਗਾਤਾਰ ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ ਨੇ ਹਨਾ, ਤੁਹਾਡੇ ਪਿੰਡ ਦਾ ਬੜਾ ਵੱਡਾ ਯੋਗਦਾਨ ਹੈ, ਬੜੀ ਸ਼ਰਧਾ ਪੂ- ਪੂਰਵਕ ਇੱਥੇ ਆ ਕੇ ਸੇਵਾਵਾਂ ਨਿਭਾਉਂਦੇ ਨੇ ਆਪਣੀਆਂ ਜੀ।
ਅ, ਪਹਿਲਾਂ ਤਾਂ ਆਪ ਜੀ ਦਾ ਤੁਹਾਡਾ ਅ, ਚੈਨ ਚੈਨਲ ਦੇ ਥਰੂ ਤੁਸੀਂ ਸਾਡੇ ਕੋਲੇ ਪਿੰਡ ਚੂੰਘਾਂ ਦੇ ਵਿੱਚ ਆਏ ਹੋ ਜੀ, ਤੁਹਾਡਾ ਜੀ ਆਇਆਂ ਨੂੰ ਤੇ ਸਾਡੇ ਵੱਲੋਂ ਬਹੁਤ ਹੀ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਤੇ ਇਹ ਜਿਹੜੇ ਸਾਡੇ ਸਮਾਗਮ ਸੀਗੇ ਅ, ਸਾਡੇ ਸੰਤ ਬਾਬਾ ਨਾਹਰ ਸਿੰਘ ਅ, ਜੀ ਵੱਲੋਂ ਜਿਹੜੇ ਅ, ਆਪਣੇ ਚਲਾਏ ਗਏ ਸੀ ਸਮਾਗਮ, ਜਿਹੜੇ ਕੋਤਰੀ ਦਾ ਸੀਗਾ ਉਨੱਤੀਵਾਂ ਜਿਹੜਾ ਸਾਲਾਨਾ ਧਾਰਮਿਕ ਜਿਹੜਾ ਸਮਾਗਮ ਆ ਸਾਡੇ ਪਿੰਡ ਚੂੰਘਾਂ ਦੇ ਵਿੱਚ ਹੋ ਰਿਹਾ ਹੈਗਾ। ਤੇ ਜਿੱਥੇ ਅ, ਅਸੀਂ ਅ, ਆਪਣੇ ਪਿੰਡ ਪੱਧਰ ਤੇ ਤੇ ਔਰ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕਾਂ ਨੇ ਸਾਡਾ ਬਹੁਤ ਜਾਣੀ ਕਿ ਜਿਹੜਾ ਸਹਿਯੋਗ ਦੇ ਰਹੇ ਨੇ ਤੇ ਇਹਦੇ ਵਿੱਚ ਜਾਣੀ ਕਿ ਜਿਹੜੇ ਨੌਜਵਾਨ ਨੇ, ਸਾਡੇ ਮਾਵਾਂ ਨੇ, ਭੈਣਾਂ ਨੇ, ਸਾਡੇ ਪਿੰਡ ਦੇ ਨੇ ਸਾਰੇ, ਕੋਈ ਵੀ ਇਸ ਤਰ੍ਹਾਂ ਦਾ ਕੋਈ ਘਰ ਨਹੀਂ ਗਾ ਜਿਹੜਾ ਜਾਣੀ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਸਾਰੇ ਜੁੜੇ ਹੋਏ ਨੇ ਤੇ ਬੜੇ ਹੀ ਸਤਿਕਾਰ ਦੇ ਨਾਲ, ਬਹੁਤ ਹੀ ਜ਼ਿਆਦਾ ਉੱਤਮ ਦੇ ਨਾਲ ਜਿਹੜੀ ਸੇਵਾ ਨਿਭਾ ਰਹੇ ਨੇ ਇੱਥੋਂ ਦੇ।
ਕੱਟ ਦਿਓ ਜੀ। ਹਾਂਜੀ,
ਤੇ ਔਰ ਜਿਹੜੇ ਅ, ਸਾਡੇ ਜਿਹੜੇ ਸਮਾਗਮ ਔਰ ਜਿਹੜੇ ਚੱਲ ਰਹੇ ਨੇ, ਉਨੱਤੀ ਤੋਂ ਚੱਲ ਰਹੇ ਨੇ ਤੇ ਇੱਕ ਜਿਹੜਾ ਹੈਗਾ ਅਕਤੂਬਰ ਨੂੰ ਹੈਗਾ, ਉਦੋਂ ਇਹਨਾਂ ਦੇ ਕੋਤਰੀ ਦੀ ਜਿਹੜੀ ਸਮਾਪਤੀ ਹੈਗੀ। ਤੇ ਇਹਦੇ ਵਿੱਚ ਜਿਹੜੀ ਸਾਡੇ ਅ, ਤੀਹ ਤਰੀਕ ਨੂੰ ਜਿਹੜਾ ਹੈਗਾ ਸਾਡੇ ਜੀ, ਸੌਰੀ ਕੱਟ ਦਿਓ ਜੀ।
ਕੋਈ ਗੱਲ ਨਹੀਂ।
Incoming call from Nat.
ਹਾਂਜੀ।
ਹਾਂਜੀ, ਅਸੀਂ ਸੰਗਤਾਂ ਨੂੰ ਅਸੀਂ ਅ, ਤੁਹਾਡੇ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅ, ਬੇਨਤੀ ਕਰਦੇ ਹਾਂ ਜੀ ਕਿ ਵੱਧ ਚੜ੍ਹ ਕੇ ਆਪਾਂ ਜਿਹੜਾ ਗਾ ਇਸ ਸਮਾਗਮ ਦੇ ਵਿੱਚ ਆਪਾਂ ਲਾਹਾ ਲਈਏ, ਗੁਰਬਾਣੀ ਦੇ ਨਾਲ ਜੁੜੀਏ, ਅੰਮ੍ਰਿਤ ਛਕੀਏ। ਤੇ ਜਿਹੜਾ ਅੱਜ ਕੱਲ੍ਹ ਆਪਾਂ ਨੂੰ ਪਤਾ ਨਸ਼ਿਆਂ ਤੋਂ ਹੈਗਾ, ਇਹ ਇਹਨਾਂ ਤੋਂ ਛੁਟਕਾਰਾ ਤਾਂ ਹੀ ਕੀਤਾ ਜਾ ਸਕਦਾ ਜੇ ਆਪਾਂ ਗੁਰਬਾਣੀ ਦੇ ਨਾਲ ਜੁੜਾਂਗੇ। ਤੇ ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਇਸ ਜਿਹੜਾ ਸਮਾਗਮ ਦਾ ਲਾਹਾ ਲੈਣਾ ਚਾਹੀਦਾ ਗਾ ਤੇ ਦੀਵਾਨਾਂ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਭਰਨੀ ਚਾਹੀਦੀ ਹੈਗੀ। ਤੇ ਆਪਣੇ ਜਿਹੜੇ ਕਥਾਵਾਚਕ ਆ ਰਹੇ ਨੇ, ਬੜੇ ਉੱਚਤ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਪਣੇ ਸਾਡੇ ਕੋਲੇ ਤਕਰੀਬਨ ਸਾਰੇ ਬੁਲਾਰੇ ਵੀ ਆ ਰਹੇ ਨੇ ਔਰ ਅ, ਕਥਾਵਾਚਕ ਆ ਰਹੇ ਨੇ, ਕਬੀਰ ਸਾਹਿਬ ਆ ਰਹੇ ਨੇ, ਤੇ ਉਹਨਾਂ ਦਾ ਆਪਾਂ ਵੱਧ ਤੋਂ ਵੱਧ ਜਿਹੜਾ ਆਪਾਂ ਜਿਹੜਾ ਸਮਾਗਮ ਦੇ ਵਿੱਚ ਆ ਕੇ ਤੇ ਉਹਨਾਂ ਦਾ ਆਪਾਂ ਜਿਹੜਾ ਹੈਗਾ ਵਿਚਾਰ ਸੁਣੀਏ ਔਰ ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚ ਜਿਹੜਾ ਸੁਧਾਰਨ ਆਪਾਂ ਕਰ ਸਕੀਏ। ਤੇ ਤੁਹਾਡਾ ਸਾਰਿਆਂ ਦਾ ਅ, ਤੁਸੀਂ ਫੇਰ ਸਾਡੇ ਇਸ ਪਿੰਡ ਦੇ ਵਿੱਚ ਆਏ ਆਂਗੇ, ਤੁਹਾਡਾ ਜੀ ਆਇਆਂ ਆਂਗੇ। ਤੇ ਸ- ਫੇਰ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਤੇ ਸੰਗਤਾਂ ਨੂੰ ਦੂਰ ਦੇ- ਨੇੜੇ ਵਾਲੇ ਪਿੰਡਾਂ ਦੇ ਵਿੱਚ ਤਕਰੀਬਨ ਸਾਡੇ ਸਾਰਿਆਂ ਨੂੰ ਸੁਨੇਹੇ ਲੱਗੇ ਵੀ ਨੇ, ਪੋਸਟਰ ਵੀ ਸਾਡੇ ਅ, ਬ- ਨੌਜਵਾਨਾਂ ਵੱਲੋਂ ਲਗਾਏ ਗਏ ਨੇ। ਫਿਰ ਵੀ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਵੱਧ ਤੋਂ ਵੱਧ ਜਿਹੜਾ ਸਾਡੇ ਪਿੰਡ ਦੇ ਵਿੱਚ ਜਿਹੜਾ ਚੁੰਘਾਂ ਦੇ ਵਿੱਚ ਸਮਾਗਮ ਹੋ ਰਿਹਾ ਹੈਗਾ ਤੇ ਤੁਸੀਂ ਆ ਕੇ ਆਪਣਾ ਇਸ ਸਮਾਗਮ ਦੇ ਵਿੱਚ ਆ ਕੇ ਵੱਧ ਚੜ੍ਹ ਕੇ ਆਪਣੀ ਹਾਜ਼ਰੀ ਲਵਾਓ ਤੇ ਆਪਣਾ ਜਿਹੜਾ ਜੀਵਨ ਹੈਗਾ ਗੁਰਸਿੱਖੀ ਦੇ ਨਾਲ ਆਪਾਂ ਲਾ ਕੇ ਆਪਣਾ ਜਿਹੜਾ ਜ਼ਿੰਦਗੀ ਨੂੰ ਅੱਗੇ ਵਧੀਆ ਸੋਹਣੇ ਤਰੀਕੇ ਨਾਲ ਜੀ ਸਕੀਏ। ਤੇ ਇਹ ਸਾਡੀ ਪਰਮਾ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਨੂੰ ਬੇਨਤੀ ਹੈ ਤੇ ਤੁਸੀਂ ਸਾਰਿਆਂ ਨਾਲ ਸ- ਰਲ ਕੇ ਤੁਸੀਂ ਇਸ ਆਪਣੇ ਸਮਾਗਮ ਵਿੱਚ ਆਪਣਾ ਯੋਗਦਾਨ ਪਾਓ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਪਿੰਡ ਚੂੰਘਾਂ ਦੇ ਵਿੱਚ ਜਿਹੜਾ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਨੇ ਹਨਾ, ਹਰ ਸਾਲ ਕਰਾਏ ਜਾਂਦੇ ਨੇ, ਕੀ ਕਹੋਗੇ ਉਹਦੇ ਲਈ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਵਰੇਜ ਕਰਨ ਆਏ ਹੋ ਤੁਸੀਂ ਸਾਡੇ ਪ੍ਰੋਗਰਾਮ।
ਇਹ ਸਾਡੇ ਪ੍ਰੋਗਰਾਮ ਆ ਜੀ ਉੱਨੀ ਸੌ ਸਤਾਨਵੇਂ ਤੋਂ ਬਾਬਾ ਨਾਹਰ ਸਿੰਘ ਜੀ ਨੇ ਚਲਾਏ ਸੀਗੇ, ਜੋ ਕਿ ਅੱਜ ਉਨੱਤੀਵੀਂ ਸਾਲਾਨਾ ਕੋਤਰੀ ਚੱਲ ਰਹੀ ਹੈ। ਇਹ ਬਾਬਾ ਜੀ ਇੱਥੇ ਚਾਲੀ ਸਾਲ ਸੇਵਾ ਕੀਤੀ ਉਹਨਾਂ ਨੇ। ਉਹ ਪਿਛਲੇ ਤਿੰਨ ਸਾਲ ਹੋ ਗਏ ਉਹ ਸਵਰਗਵਾਸ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਬਾਈ ਜੀ ਮਹਿੰਦਰ ਸਿੰਘ ਜੀ ਸੈਕਟਰੀ ਸਾਹਿਬ, ਇਹ ਕਮੇਟੀ ਦੇ ਵਿੱਚ ਹੈ, ਖਜ਼ਾਨਚੀ ਹੈ, ਬਾਈ ਸੁਰਿੰਦਰ ਸਿੰਘ ਜੀ ਪ੍ਰਧਾਨ ਜੀ ਹੈ, ਦਸ ਗਿਆਰਾਂ ਪਤਵੰਤੇ ਸੱਜਣਾਂ ਨੇ ਬਹੁਤ ਵਧੀਆ ਜਿਸ ਹਿਸਾਬ ਨਾਲ ਬਾਬਾ ਜੀ ਚਲਾਉਂਦੇ ਸੀ ਉਸ ਹਿਸਾਬ ਨਾਲ ਇਹ ਬਹੁਤ ਵਧੀਆ ਸਮਾਗਮ ਨੂੰ ਅੱਗੇ ਲਿਜਾ ਰਹੇ ਨੇ। ਸੰਗਤਾਂ ਬਹੁਤ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਇਹ ਤਿੰਨ ਦਿਨ ਚੱਲਦਾ ਉਨੱਤੀ, ਤੀਹ ਸਤੰਬਰ ਤੇ ਇੱਕ ਅਕਤੂਬਰ ਤੱਕ ਜੀ। ਸੰਗਤਾਂ ਬਹੁਤ ਦੂਰੋਂ ਦੂਰੋਂ ਆ ਕੇ ਸੇਵਾ ਕਰਦੀਆਂ ਹੈ, ਪਿੰਡ ਦਾ ਬਹੁਤ ਸਹਿਯੋਗ ਹੈ। ਤੇ ਇੱਕ ਤਰੀਕ ਨੂੰ ਭੋਗ ਪੈਂਦੇ ਆ ਲੜੀਵਾਰ ਦੇ ਕੋਤਰੀ ਦੇ ਤੇ ਮਾਲ ਪੂੜਿਆਂ ਦਾ ਲੰਗਰ ਚੱਲਦਾ, ਖੀਰ ਮਾਲ ਪੂੜੇ ਚੱਲਦੇ ਹੈਗੇ। ਆਸੇ ਪਾਸੇ ਸਾਰੀਆਂ ਸੰਗਤਾਂ ਆਉਂਦੀਆਂ। ਸਾਡੇ ਪਿੰਡ ਦੇ ਨੌਜਵਾਨ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਤੁਹਾਨੂੰ ਪਤਾ ਦੇਖਿਆ ਹੀ ਤੁਸੀਂ, ਤੇ ਬਹੁਤ ਸਫਾਈ ਕਰਦੇ ਨੇ। ਇਸ ਕਰਕੇ ਅਖੰਡ ਪਾਠ ਦੇਖੋ ਜੀ ਹੁਣ ਸ਼ਰਧਾ ਬਹੁਤ ਵਧੀਆ ਜਾਂਦੀ ਹੈ ਲੋਕਾਂ ਦੀ, ਪਿਛਲੀ ਵਾਰ ਨੂੰ ਦਸ ਅਖੰਡ ਪਾਠ ਵੱਧ ਗਏ ਜੀ। ਤੇ ਬਾਕੀ ਸ਼੍ਰੋਮਣੀ ਕਮੇਟੀ ਦੇ ਢਾਡੀ ਜਥੇ ਆ ਰਹੇ ਨੇ, ਸ਼੍ਰੋਮਣੀ ਕਮੇਟੀ ਦਾ ਵੀ ਵਧੀਆ ਸਹਿਯੋਗ ਹੈ। ਸਾਡੇ ਸਰਦਾਰ ਬਲਦੇਵ ਸਿੰਘ ਜੀ ਹਲਕਾ ਸ਼੍ਰੋਮਣੀ ਕਮੇਟੀ ਨੇ, ਉਹਨਾਂ ਦਾ ਹੀ ਸਹਿਯੋਗ ਹੈ। ਇਸ ਕਰਕੇ ਲੋਕਾਂ ਦਾ ਬਹੁਤ ਬਹੁਤ ਸਹਿਯੋਗ ਹੈ। ਮਤਭੇਦ ਭੁਲਾ ਕੇ ਜਦੋਂ ਇਹ ਪ੍ਰੋਗਰਾਮ ਚੱਲਦਾ ਸਾਰੇ ਆਉਂਦੇ, ਸਾਰੇ ਸੰਗਤ ਇਕੱਠੀ ਹੋ ਕੇ ਸੇਵਾ ਕਰਦੇ। ਤੁਸੀਂ ਦੇਖਿਆ ਹੀ ਹੈ ਜਿਹਦੀ ਭਾਂਡਿਆਂ ਜਿਹੜੇ ਭਾਂਡੇ ਮਾਂਜਦੇ ਹੈ, ਪ੍ਰਸ਼ਾਦੇ ਲਾਉਂਦੇ ਆ, ਲੰਗਰ ਛਕਾਉਂਦੇ ਆ ਸੰਗਤ। ਇਸ ਕਰਕੇ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਉਨੱਤੀ, ਤੀਹ ਤੇ ਇੱਕ ਅਕਤੂਬਰ ਨੂੰ ਵੱਧ ਤੋਂ ਵੱਧ ਹਿੱਸਾ ਲਓ। ਅੰਮ੍ਰਿਤ ਛਕਣ ਵਾਲੇ ਉਹ ਵੀ ਨਾਲ ਖਾ ਸਕਦੇ ਨੇ, ਅੰਮ੍ਰਿਤ ਛਕਾਇਆ ਜਾਊਗਾ। ਇਸ ਕਰਕੇ ਵੱਧ ਤੋਂ ਵੱਧ ਸਾਰੇ ਸੰਗਤ ਨੂੰ ਬੇਨਤੀ ਹੈ ਵੀ ਸ਼ਾਮਲ ਹੋਵੋ। ਕਥਾਵਾਚਕ ਬਾਬਾ ਹਰਪ੍ਰੀਤ ਸਿੰਘ ਜੀ ਕਮਾਲੂ ਵਾਲੇ ਆਉਣਗੇ ਜੀ, ਬਾਬਾ ਮਨਮੋਹਨਪ੍ਰੀਤ ਸਿੰਘ ਜੀ ਚੀਮੇ ਜੋਧਪੁਰ ਵਾਲੇ ਉਹ ਵੀ ਦੀਵਾਨ ਸਜਾਉਣਗੇ। ਸਾਡੇ ਆੜ੍ਹਤੀਆ ਪਰਿਵਾਰ ਨੇ ਕਰਤਾਰ ਸਿੰਘ, ਚੰਦ ਸਿੰਘ, ਨਿਧਾਨ ਸਿੰਘ ਜੀ ਐਂਡ ਸਨ ਚੁੰਘਾਂ ਵਾਲੇ, ਯੂ ਐਚ ਏ ਵਾਲੇ, ਇਹ ਤੀਹ ਸਤੰਬਰ ਨੂੰ ਕੇਸਧਾਰੀ ਬੱਚਿਆਂ ਨੂੰ ਸਨਮਾਨਿਤ ਕਰਨਾ ਜੀ ਇਹਨਾਂ ਨੇ, ਤੇ ਇੱਕ ਅੱਖਾਂ ਦਾ ਕੈਂਪ ਲਵਾਉਂਦੇ, ਉਹਦੇ ਵਿੱਚ ਸਾਰਾ ਕੁਝ ਫਰੀ ਦਿੰਦੇ ਆ ਉਹ। ਸੋ ਇਹ ਜੋ ਵੀ ਪ੍ਰੋਗਰਾਮ ਹੈ, ਜੋ ਅੱਖਾਂ ਕਿਸੇ ਨੇ ਦਿਖਾਉਣੀ ਹੈ ਉਹਦਾ ਲਾਹਾ ਲੈ ਸਕਦਾ ਗਾ। ਬਾਕੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਡੇ ਆਪਣਾ ਬਾਬਾ ਇਕੱਤਰ ਸਿੰਘ ਜੀ ਰਾਜੀਆ, ਭਾਈ ਡੈਂਪਲ ਸਿੰਘ ਜੀ, ਇਹ ਪਿਛਲੇ ਵੀਹ ਪੱਚੀ ਦਿਨਾਂ ਤੋਂ ਰੋਜ਼ਾਨਾ ਕਥਾ ਸੁਣਾ ਰਹੇ, ਸੰਗਤ ਨੂੰ ਨਿਹਾਲ ਕਰ ਰਹੇ ਆ। ਬਹੁਤ ਸੰਗਤ ਆਉਂਦੀ ਹੈ ਕਥਾ ਸੁਣਨ ਜੀ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਸਾਰੀ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ ਜੀ।